ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜਿਹੜੀ ਸੰਗਤ ਨੇ ਭਾਈ ਇੱਥੇ ਵੱਡੇ ਰਜਿਸਟਰ 'ਚ ਨਾਮ ਨਹੀਂ ਲਿਖਵਾਏ, ਕਾਫੀ ਸੰਗਤ ਨੇ ਨਾਮ ਨਹੀਂ ਲਿਖਵਾਏ, ਉਹ ਬੇਟੀ ਨੂੰ ਨਾਮ ਲਿਖਵਾ ਕੇ ਆਏ ਵੱਡੇ ਰਜਿਸਟਰ ਰਜਿਸਟਰ। ਵਾਹਿਗੁਰੂ ਜੀ ਕਾ ਖਾਲਸਾ।
ਬੋਲੇ ਸੋ ਨਿਹਾਲ।
ਦੇਗ ਤੇਗ ਦੇਗ ਤੇਗ ਪੰਥ ਕੀ ਜੀਤ, ਪੰਥ ਕੀ ਜੀਤ, ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ।
ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਨਿਹਾਲ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ
ਬਾਬਾ ਜੀ ਅੱਜ ਕਿੰਨੇ ਪ੍ਰਾਣੀਆਂ ਨੇ ਅੰਮ੍ਰਿਤ ਛਕਿਆ ਸੀ?
ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਦੀ ਪੂਰੀ ਗਿਣਤੀ ਹਜੇ ਹੋ ਨਹੀਂ ਸਕੀ ਜੀ, ਤਾਂ ਉਮੀਦ ਹੈਗੀ ਵੀ 60 ਤੋਂ ਉੱਪਰ ਪ੍ਰਾਣੀ ਹੈਗੇ ਨੇ ਜੀ। ਤੇ ਹਾਂਜੀ,
ਵਾਹਿਗੁਰੂ ਜੀ ਕਾ ਖਾਲਸਾ।
ਸਾ
60।
ਲਾਲੋ ਜਾਵੇ ਸਿੰਘਾਂ ਸ਼ਹੀਦਾਂ ਮਹਾਂਪੁਰਸ਼ਾਂ ਦੇ ਮਨੂੰ ਭਾਵੇ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ
ਜਿਨ੍ਹਾਂ ਜਿਨ੍ਹਾਂ ਵੀ ਗੁਰਮੁਖਾਂ ਨੇ ਇਸ ਕਾਰਜ ਦੇ ਵਿੱਚ ਸਹਿਯੋਗ ਦਿੱਤਾ ਵਾ, ਸਭ ਦਾ ਹੀ ਮਹਾਰਾਜ ਸੇਵਾ ਪ੍ਰਵਾਨ ਕਰਨ। ਹੁਣ ਗੁਰੂ ਕਾ ਲੰਗਰ ਤਿਆਰ ਆ, ਸਾਰੀ ਸੰਗਤ ਨੇ ਜਲ ਪਾਣੀ ਛਕ ਕੇ ਜਾਣਾ। ਜੋ ਬਾਹਰਲੇ ਨਗਰ ਤੋਂ ਕੋਈ ਗੁਰਮੁਖ ਪਿਆਰਾ ਆਇਆ ਵਾ, ਉਹਦਾ ਜਾਣ ਦਾ ਜੇ ਸਾਧਨ ਨਹੀਂ ਹੈ, ਉਹਨੂੰ ਵੀ ਉੱਥੇ ਉਚੇਚੇ ਤੌਰ ਤੇ ਉਹਦੇ ਨਗਰ ਪਹੁੰਚਾ ਕੇ ਆਵਾਂਗੇ। ਇੰਨੀਆਂ ਬੇਨਤੀਆਂ ਇਸ ਨੂੰ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਸਾਰੀ ਸੰਗਤ ਨੂੰ ਬੇਨਤੀ ਹੈ, ਸਾਰੀ ਸੰਗਤ ਨੇ ਨਿਸ਼ਾਨ ਸਾਹਿਬ ਦੇ ਕੋਲ ਖੜ ਕੇ ਇਸ ਨਗਰ ਦੀ ਚੜ੍ਹਦੀ ਕਲਾ ਵਾਸਤੇ, ਗੁਰੂ ਘਰ ਦੀ ਚੜ੍ਹਦੀ ਕਲਾ ਵਾਸਤੇ ਦੋ ਦੋ ਜੈਕਾਰੇ ਸਾਰਿਆਂ ਨੇ ਲਗਾ ਕੇ ਜਾਣੇ ਆ ਖੁਸ਼ੀ ਦੇ ਵਿੱਚ ਜੀ। ਸਾਰੀ ਸੰਗਤ ਰਲ ਕੇ ਜੈਕਾਰੇ ਜ਼ਰੂਰ ਲਗਾ ਕੇ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ।
ਸਤਿ ਸ੍ਰੀ ਅਕਾਲ। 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 ਸਤਿ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਦੋ ਦੋ ਜਗਾਰੇ ਲਾਉਣੇ ਆ ਸਾਰਿਆਂ ਨੇ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।